ਚਵਰ ਤਖਤ ਦੇ ਮਾਲਕ, ਛਤਰ ਚਵਰ ਤਖਤ ਦੇ ਮਾਲਕ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਆਓ ਆਪਣਾ ਅਨਮੋਲ ਸਮਾਂ, ਅਨਮੋਲ ਜੀਵਨ, ਅਨਮੋਲ ਸਵਾਸ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਲੇਖੇ ਲਾਈਏ, ਜਿਸ ਵਾਸਤੇ ਮਨੁੱਖਾ ਦੇਹੀ ਧਾਰਨ ਕੀਤੀ ਹੈ, ਨਾਮ ਦੇ ਵਣਜਾਰੇ ਬਣ ਕੇ ਆਏ ਹਾਂ। ਆਓ ਗੁਰੂ ਨਾਨਕ ਦੇ ਘਰ ਦੇ ਵਿੱਚੋਂ ਬਖਸ਼ਿਸ਼ ਪ੍ਰਾਪਤ ਕਰੀਏ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਦਸ਼ਮੇਸ਼ ਪਿਤਾ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਕਰੋ ਬੁਲੰਦ, ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਇੱਕ ਓੰਕਾਰ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ। ਜਿਸ ਟਾਈਮ ਤੇ ਦਸਤਗੀਰ ਦੇ ਨਾਲ ਵਿਚਾਰ ਹੋਈ, ਉਹ ਕਹਿਣ ਲੱਗੇ ਵੀ ਮੁਸਲਮਾਨ ਧਰਮ ਦੇ ਵਿੱਚ ਲਿਖਿਆ ਕਿ ਸੱਤ ਆਕਾਸ਼ ਨੇ, ਸੱਤ ਪਤਾਲ ਨੇ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿਣ ਲੱਗੇ ਵੀ ਤੁਸੀਂ ਗੁਰਬਾਣੀ ਦੇ ਅੰਦਰ ਲਿਖਿਆ ਪਤਾਲਾਂ ਪਤਾਲ, ਲੱਖ ਆਗਾਸ਼ਾਂ ਆਗਾਸ਼। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਜਿੰਨੀ ਕਿਸੇ ਨੂੰ ਸਮਝ ਪੈ ਜਾਂਦੀ ਹੈ, ਜਿੰਨੀ ਕੁ ਪਰਮਾਤਮਾ ਸੋਝੀ ਦਿੰਦਾ ਹੈ, ਬਖਸ਼ਿਸ਼ ਕਰਦਾ ਹੈ, ਰਹਿਮਤ ਕਰਦਾ ਹੈ, ਤੇ ਗੁਰੂ ਦੀ ਕਿਰਪਾ ਦਾ ਪ੍ਰਸ਼ਾਦ ਮਿਲਦਾ ਹੈ, ਓਨਾ ਕੁ ਉਹ ਬੋਲ ਦਿੰਦਾ ਹੈ। ਧਿਆਨ ਦੇਣਾ ਵੀ ਜਿਹਨੂੰ ਵੀ ਜਿੰਨੀ ਕਿਰਪਾ ਹੁੰਦੀ ਹੈ ਗਿਆਨ ਦੀ, ਓਨਾ ਕੁ ਹੀ ਇਨਸਾਨ ਬੋਲ ਸਕਦਾ ਹੈ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ, ਫਿਰ ਇਹਦਾ ਪ੍ਰੈਕਟੀਕਲ ਸਾਨੂੰ ਦਿਖਾ ਸਕਦੇ ਹੋ? ਕੋਲੇ ਬੈਠਾ ਸੀਗਾ ਉਹਦਾ ਬੇਟਾ ਦਸਤਗੀਰ ਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਫਿਰ ਇਹਨੂੰ ਅਸੀਂ ਨਾਲ ਲੈ ਜਾਂਦੇ ਹਾਂ, ਇਹਨੂੰ ਦਿਖਾ ਲਿਆਉਂਦੇ ਹਾਂ। ਸਾਰੇ ਦਸਤਗੀਰ ਦੇ ਚੇਲੇ ਵੀ ਬੈਠੇ ਨੇ, ਇਹਦਾ ਨੌਜਵਾਨ ਪੁੱਤਰ ਬੈਠਾ ਹੈ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਮਝਾਇਆ, ਚੌਂਕੜਾ ਮਾਰਿਆ, ਦਸਮ ਦਵਾਰੈ ਅਪਰ ਪਾਰੈ, ਪਰਮ ਪੁਰਖ ਕੀ ਘਾਟੀ ਊਪਰ ਹਾਟ ਹਾਟ ਪਲ ਆਲਾ ਆਲੇ ਭੀਤਰ ਥਾਟੀ। ਨੌ ਦਰਵਾਜ਼ੇ ਸਰੀਰ ਦੇ ਨੇ, 10ਵਾਂ ਸਾਡਾ ਦਿਮਾਗ, ਸਾਡੀ ਸੁਰਤੀ ਹੈ। ਤੇ ਜਦੋਂ ਸੁਰਤੀ ਦੇ ਵਿੱਚ ਇਹ ਗੱਲਾਂ, ਸਾਰੇ ਦਰਵਾਜ਼ੇ ਬੰਦ ਹੋ ਜਾਂਦੇ ਤੇ ਉਦੋਂ 10ਵਾਂ ਦਵਾਰ ਖੁੱਲ੍ਹਦਾ। ਭਾਵ ਇਹ ਜਿਹੜੇ ਨੌ ਦਰਵਾਜ਼ੇ ਨੇ, ਇਹ ਵਾਸਨਾਵਾਂ ਵਾਲੇ ਨੇ। ਤੇ ਜਦੋਂ ਗੁਰੂ ਦੀ ਕਿਰਪਾ ਬਖਸ਼ਿਸ਼ ਹੁੰਦੀ ਹੈ, ਉਦੋਂ ਫਿਰ ਸਾਡਾ ਜਿਹੜਾ ਦਿਮਾਗ, ਸਾਡੀ ਬੁੱਧੀ, ਉਦੋਂ ਸੁਰਤੀ ਕੰਮ ਕਰਦੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ।
ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦਸਤਗੀਰ ਦੇ ਪੁੱਤਰ ਨੂੰ ਸਮਝਾਇਆ, ਚੌਂਕੜਾ ਮਾਰਿਆ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਸਾਡੇ ਨਾਲ ਬੋਲਣਾ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਚਾਰਨ ਕੀਤਾ ਕਿ ਇੱਕ ਓੰਕਾਰ। ਜਦੋਂ ਦਸਤਗੀਰ ਦੇ ਪੁੱਤਰ ਨੇ ਪਿੱਛੇ ਬੋਲੇ ਤੇ ਇਹ ਬਚਨ ਆਖਿਆ, ਤੇ ਉਸੇ ਟਾਈਮ ਤੇ ਸੁਰਤੀ ਦਸਮ ਦਵਾਰ ਦੇ ਵਿੱਚ ਚਲੀ ਗਈ, ਸਾਰੇ ਦਰਵਾਜ਼ੇ ਬੰਦ ਹੋ ਗਏ ਵਾਸਨਾ ਵਾਲੇ। ਫੇਰ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਪਤਾਲਾਂ ਪਤਾਲ, ਪਤਾਲਾਂ ਦੇ ਵਿੱਚ ਚਲਾ ਗਿਆ। ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਆਕਾਸ਼ਾਂ ਲੱਖ ਆਕਾਸ਼ਾਂ ਆਕਾਸ਼, ਤੇ ਜਦੋਂ ਇਹ ਬਚਨ ਹੋਏ ਤੇ ਆਕਾਸ਼ ਵਿੱਚ ਚਲੇ ਗਏ। ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਬੋਲੋ ਸਤਿਨਾਮ ਸ੍ਰੀ ਵਾਹਿਗੁਰੂ, ਸੁਰਤੀ ਥੱਲੇ ਆਈ, ਪੁੱਛਿਆ ਤੇ ਦਸਤਗੀਰ ਸਾਹਮਣੇ ਬੈਠਾ ਤੇ ਪਿਤਾ ਜੀ ਦੇ ਅੱਗੇ ਹੱਥ ਜੋੜੀ ਕਿ ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨਿਰੰਕਾਰ ਦਾ ਰੂਪ ਹੈ। ਮੁਸਲਮਾਨ ਧਰਮ ਦੇ ਵਿੱਚ ਸੱਤ ਆਕਾਸ਼ ਤੇ ਸੱਤ ਪਤਾਲ ਲਿਖੇ ਨੇ, ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮੈਨੂੰ ਪਤਾ ਨਹੀਂ ਥੱਲੇ ਕਿੰਨੇ ਪਤਾਲ ਨੇ, ਧਰਤੀਆਂ ਨੇ, ਧਰਤੀ ਦੀ ਤਹਿ ਦੇ ਉੱਤੇ ਪਾਣੀ, ਫੇਰ ਧਰਤੀ ਹੈ, ਤੇ ਤਾਰੇ ਗਿਣੇ ਜਾਤ ਨਾ ਤਾਰੇ ਗਿਣੇ ਜਾ, ਜੋ ਗੁਰੂ ਨਾਨਕ ਨੇ ਤੇ ਗੁਰਬਾਣੀ ਨੇ ਤਾਰੇ ਨੇ। ਕੋਈ ਚਾਹੇ ਤਾਂ।